ਨਵਾਂਸ਼ਹਿਰ ਦੇ ਮਹਿੰਦੀਪੁਰ ਨੈਸ਼ਨਲ ਹਾਈਵੇ ਨੇੜੇ ਸੜਕ ਵਿਚਕਾਰ ਬੱਸ ਪਲਟਣ ਜਾਣ ਕਾਰਨ ਵੱਡਾ ਹਾਦਸਾ ਹੋਣੋਂ ਟਲ ਗਿਆ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਦੇ ਮਹਿੰਦੀਪੁਰ ਹਾਈਵੇ ਰੋਡ ਸੜਕ ਵਿਚਕਾਰ ਬੱਸ ਪਲਟਣ ਜਾਣ ਨਾਲ ਵੱਡਾ ਹਾਦਸਾ ਹੋਣੋਂ ਟਲ ਗਿਆ ਅਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਮਿਲੀ ਜਾਣਕਾਰੀ ਮੁਤਾਬਕ ਤਰਨਤਾਰਨ ਤੋਂ ਦੋ ਬੱਸਾਂ ਵਿਚਕਾਰ ਪਚੱਤਰ ਦੇ ਕਰੀਬ ਲੋਕ ਸਵਾਰ ਸਨ। ਇਹ ਬੱਸ ਖਾਲਸਾ ਪੰਥ ਦੇ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜਾ ਰਹੀ ਸੀ ਤੇ ਬੱਸ ਵਿੱਚ ਬੈਠੀਆਂ ਸਵਾਰੀਆਂ ਜੋ ਕਿ ਪਲਟਣ ਦੇ ਨਾਲ ਕੁਝ ਸਵਾਰੀਆਂ ਦੇ ਸੱਟਾਂ ਲੱਗੀਆਂ ਹਨ ਤੇ ਜ਼ਖਮੀ ਹੋਈਆਂ ਹਨ। ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। Nawanshahr Time News.
Singh.
ਤੁਸੀਂ ਕਿੱਥੋਂ ਆ ਰਹੇ ਸੀ?
ਅਸੀਂ ਆਸ ਸ਼੍ਰੀ ਗੁਰੂ ਹਰਕ੍ਰਿਸ਼ਨ ਸਕੂਲ ਆਸਲਤਾੜ ਤੋਂ।
ਜਾਣਾ ਕਿੱਥੇ ਸੀ ਤੁਸੀਂ?
ਸ਼੍ਰੀ ਅਨੰਦਪੁਰ ਸਾਹਿਬ ਕਾਨਫਰੰਸ।
ਐਕਸੀਡੈਂਟ ਕਿੱਦਾਂ ਪਤਾ ਲੱਗਿਆ ਕੋਈ?
ਨਹੀਂ, ਪਤਾ ਨਹੀਂ ਲੱਗਾ ਜੀ।
ਕਿੰਨੇ ਕੁ ਬੰਦੇ ਸਵਾਰ ਸੀ ਇਸ 'ਚ?
ਅਸੀਂ ਹੈਗੇ ਸੀ ਕੋਈ ਪੰਜਾਹ ਹੈਗੇ ਸੀ, ਪੰਜਾਹ ਕੁ ਹੈਗੇ ਸੀ।
ਹਾਂਜੀ?
ਪੰਜਾਹ ਕੁ।
ਪੰਜਾਹ ਬੰਦੇ ਸੀਗੇ।
ਹਾਂਜੀ ਹਾਂਜੀ, ਟੀਚਰ ਸੀ।
ਘਟਨਾ ਹੋਈ, ਕਿੰਨਾ ਦੇਰ ਹੋ ਗਿਆ ਘਟਨਾ ਹੋਈ, ਐਕਸੀਡੈਂਟ?
ਅਸੀਂ ਦਸ ਕੁ ਮਿੰਟ ਹੋਏ।
ਇਹ ਹੋਇਆ ਕਿੱਦਾਂ? ਕੋਈ ਡਰਾਈਵਰ ਨਾਲ ਕੋਈ ਓਵਰਟੇਕਿੰਗ ਸੀਗਾ?
ਪਤਾ ਨਹੀਂ। ਸਾਡੇ ਤਾਂ ਮੂਹਰੇ ਪਿੱਛੇ ਗੱਡੀ ਵੱਜੀ ਆਣ ਕੇ ਵਿੱਚ।
ਅੱਛਾ, ਪਿੱਛੇ ਗੱਡੀ ਵੱਜੀ। ਬਸ ਸਾਰੇ ਸਹੀ ਸਲਾਮਤ ਠੀਕ ਠਾਕ ਨੇ ਸਾਰੇ?
ਕੁਝ ਸੱਟਾਂ ਹੈਗੀਆਂ, ਟੀਚਰ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਹਸਪੀਟਲ।
ਹਸਪਤਾਲ ਲੈ ਗਏ?
ਹਾਂ ਹਾਂ।
ਠੀਕ ਹੋਇਆ ਜੀ ਇਹ?
ਇਹ ਸ਼੍ਰੀ ਅ, ਆਪਣੇ ਖੇਮਕਰਨ ਸਾਹਿਬ ਤੋਂ ਚੱਲੇ ਸੀਗੇ ਜੀ। ਇਹਨਾਂ ਨੇ ਅਨੰਦਪੁਰ ਸਾਹਿਬ ਜਾਣਾ ਸੀ, ਉੱਥੇ ਕੋਈ ਖਾਲਸਾ ਪੰਥ ਦਾ ਕੋਈ ਸਮਾਗਮ ਚੱਲਦਾ ਸੀ, ਉੱਥੇ ਜਾਣਾ ਸੀ। ਇਹ ਥੋੜੀ ਗਲਤ ਡਾਇਰੈਕਸ਼ਨ ਤੇ ਆ ਗਏ। ਜਦੋਂ ਮੋਹਰੀ ਗੱਡੀ ਨੇ ਕਿਹਾ ਵੀ ਇਸ਼ਾਰਾ ਦਿੱਤਾ ਇਹਨਾਂ ਨੂੰ, ਤਾਂ ਦੋਵੇਂ ਗੱਡੀਆਂ ਆਪਸ ਵਿੱਚ ਟਕਰਾ ਟਕਰਾ- ਟਕਰਾ ਗਈਆਂ ਜੀ।
ਕਿੰਨੇ ਬੰਦੇ ਜ਼ਖਮੀ ਹੈ ਕਿ
ਇਹ ਸਾਰੇ ਜ- ਜਾ ਕੇ ਹਸਪਤਾਲ ਭੇਜ ਦਿੱਤੇ ਗਏ ਇਸ ਟਾਈਮ ਜੀ, ਉੱਥੇ ਜਾ ਕੇ ਪਤਾ ਲੱਗੂ ਕਿੰਨੇ ਜ਼ਖਮੀ ਨੇ।
ਕਿੰਨੇ ਕੁ ਬੰਦੇ ਕਿੰਨੇ ਕੁ ਬੰਦੇ ਸੀਗੇ?
ਇਹ ਦੋ ਗੱਡੀਆਂ ਸੀ, ਲਗਭਗ ਸੱਤਰ ਪਚੱਤਰ ਬੰਦੇ ਸੀਗੇ ਜੀ।
ਟੋਟਲ ਦੋ ਗੱਡੀਆਂ 'ਚ? ਇੱਕ ਗੱਡੀ ਗਿਰੀ ਹੈ?
ਹਾਂ, ਦੋ ਗੱਡੀਆਂ। ਹਾਂ ਹਾਂ, ਗੱਡੀ ਇੱਕ ਪਲਟ ਗਈ ਹੈ ਜੀ, ਇੱਕ ਗੱਡੀ ਨੇ ਖੜੀ ਹੈ ਇਸ ਟਾਈਮ, ਖੜੀ ਹੈ।
ਆਪਸ ਵਿੱਚ?
ਆਪਸ ਦੇ ਵਿੱਚ ਟਕਰਾਈ ਹੈ।
ਅੱਛਾ, ਆਪਸ ਵਿੱਚ। ਕੋਈ ਕੈਜੁਅਲਟੀ?
ਆਪਸ ਵਿੱਚ ਟਕਰਾਈ। ਕੋਈ ਉਹ ਤਾਂ ਹਸਪਤਾਲ ਜਾ ਕੇ ਪਤਾ ਲੱਗੂਗਾ ਕਿੰਨੇ ਨਹੀਂ ਨਹੀਂ, ਉਹ ਕੋਈ ਨਹੀਂ, ਨਹੀਂ, ਮੌਤ ਕਿਸੇ ਦੀ ਨਹੀਂ ਹੋਈ।
ਕੋਈ casualty? ਠੀਕ ਠਾਕ ਹੈ ਸਰ?
ਹਾਂ, ਹਾਲੇ ਫਿਲਹਾਲ ਠੀਕ ਠਾਕ ਹੈ ਜੀ, ਇੰਜਰਡ ਹਸਪਤਾਲ ਪਹੁੰਚਾਏ ਗਏ।
Thank.